ਲਗੇ ਦੇਣ ਤੋਂ ਵੀ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਦਰਸਲ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਸਿੰਘ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਬਿਆਨ ਕਹਿ ਦिए ਜਾਂ ਇੱਕ ਵੀਡੀਓ ਕਹਿ ਦिए ਉਸ ਵੀਡੀਓ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਨੂੰ ਲੈ ਕੇ ਸਵਾਲ ਖੜੇ ਕਰ ਦਿੱਤੇ ਗਏ ਹਾਲਾਂਕਿ ਇਸ ਮਸਲੇ ਦੇ ਉੱਤੇ ਵਿਰੋਧ ਰੱਜ ਕੇ ਕੀਤਾ ਜਾ ਰਿਹਾ ਪਰ ਇਸ ਦੇ ਬਾਵਜੂਦ ਕੁਝ ਗੱਲਾਂ ਰੁਪੇਂਦਰ ਸਖਨੇ ਆਖੀਆਂ ਨੇ ਔਰ ਇਸ ਸੰਬੰਧੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਸ ਤਸਵੀਰ ਬਾਰੇ ਜਾਂ ਫਿਰ ਜੋ ਤਸਵੀਰਾਂ ਪ੍ਰਚਲਿਤ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਹਨਾਂ ਬਾਰੇ ਕੀ ਕੁਝ ਬੋਲੇ ਨੇ ਆਓ ਪਹਿਲਾਂ ਉਹ ਸੁਣਦੇ ਆਂ ਫਿਰ ਗੱਲਬਾਤ ਕਰਾਂਗੇ ਆ ਪਟੋਲਾ ਜਆ ਬਾਬਾ ਸਾਡਾ ਬਾਬਾ ਨਾਨਕ ਕਦੇ ਨਹੀਂ ਹੋ ਸਕਦਾ ਉਹ ਇਹਦਾ ਪੁਜਾਰੀ ਤੇ ਪਖੰਡੀ ਲਾਣੇ ਦਾ ਬਾਬਾ ਅੱਜ ਤੁਹਾਨੂੰ ਆਪਣੇ ਵਾਲੇ ਬਾਬੇ ਨਾਨਕ ਦੀ ਅਸਲ ਤਸਵੀਰ ਦੇ ਦਰਸ਼ਨ ਕਰਾਉਣੇ ਆ ਪਰ ਪਹਿਲਾਂ ਪਖੰਡੀ ਦੇ ਪੁਜਾਰੀ ਲਾਣੇ ਨੇ ਆ ਬਾਬਾ ਸਾਡੇ ਬਾਬੇ ਨਾਨਕ ਦਾ ਤਸੱਬਰ ਬਣਾ ਕੇ ਸਾਡੇ ਜਿਹਨ ਚ ਵਸਾਇਆ ਕਿਉਂ ਆ ਕਿਉਂਕਿ ਇਹ ਅੱਜ ਦਾ ਜਿਹੜਾ ਪੁਜਾਰੀ ਤੇ ਪਖੰਡੀ ਲਾਣਾ ਇਹ ਸਾਡੇ ਬਾਬੇ ਨਾਨਕ ਦੀ ਰੀਸ ਨਹੀਂ ਕਰ ਸਕਿਆ ਤਾਂ ਫਿਰ ਇਹਨੇ ਬਾਬੇ ਨਾਨਕ ਨੂੰ ਆਪਦੇ ਅਰਕਾ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਸਾਰਿਆਂ ਨੇ ਉਹਦਾ ਸਾਥ ਦਿੱਤਾ ਜਾਣੇ ਅਣਜਾਣੇ ਦੇ ਵਿੱਚ ਭਾਵੇਂ ਦਿੱਤਾ ਹੁਣ ਅੱਜ ਦਾ ਪੁਜਾਰੀ ਲਾਣਾ ਨਾ ਤਾਂ ਸਾਡੇ ਬਾਬੇ ਨਾਨਕਾਂ ਨੂੰ ਕੀਰਤ ਕਰ ਸਕਦਾ ਨਾ ਉਨੀ ਸ਼ਿੱਦਤ ਦੇ ਨਾਲ ਕੀ ਆ ਨਾਮ ਜਪ ਸਕਦਾ ਤੇ ਨਾ ਵੰਡ ਕੇ ਖਾ ਸਕਦਾ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਸਾਥ ਦਿਓ ਅੱਜ ਇਹ ਪੁਜਾਰੀ ਲਾਣੇ ਵਾਲੇ ਬਿਰਧ ਬਾਬੇ ਨਾਨਕ ਦਾ ਤਸੱਬਰ ਤੋੜਨ ਵਾਸਤੇ ਤੇ ਸਾਡੇ ਨਵੇਂ ਜਵਾਨੇ ਦੇ ਸਾਈਂ ਯੁੱਗ ਦੇ ਜੰਮੇ ਹੋਏ ਬੱਚਿਆਂ ਨੂੰ ਅਸਲ ਬਾਬੇ ਨਾਨਕ ਨਾਲ ਜੋੜਨ ਵਾਸਤੇ ਕਿਸੀ ਬਜ਼ੁਰਗਾਂ ਨੂੰ ਨਾ ਸਮੇਂ ਦੇ ਹਾਨ ਦੇ ਨਹੀਂ ਮੰਨਦੇ ਅਸੀਂ ਆਪਣੇ ਬਜ਼ੁਰਗਾਂ ਦੇ ਵਾਰਸ ਤਾਂ ਕਹਾਉਣੇ ਆ ਪਰ ਉਹਨਾਂ ਦੇ ਅਸੂਲਾਂ ਦੇ ਧਾਰਨੀ ਨਹੀਂ ਬਣਦੇ ਅਸੀਂ ਆਪਣੇ ਮਨਾਂ ਚ ਨਾ ਬਿਰਧ ਬਾਬਾ ਨਾਨਕ ਚਿਤਵੇ ਆ ਜਿਹਦੀ ਅਸੀਂ ਪੂਜਾ ਵੀ ਕਰਦੇ ਆ ਧੂਫਾ ਵੀ ਦਿਖਾਉਨੇ ਆ ਮੱਥੇ ਵੀ ਟੇਕਦੇ ਆ ਪਰ ਮੰਨਦੇ ਨਹੀਂ ਹੁਣ ਆ ਪਟੋਲਾ ਬਾਬਾ ਦੇਖ ਲਓ ਜੀ ਇਹਨੇ ਸ਼ਾਂਤ ਜਿੱਤ ਹੋ ਕੇ ਲక్ష్ਮੀ ਦੇਵੀ ਨੂੰ ਕੀ ਹੱਥ ਚੱਕਿਆ ਹੋਇਆ ਤੇ ਹੱਥਾਂ ਚੋਂ ਫੁੱਟ ਦੀ ਮਿਹਰ ਦੇਖ ਲਓ ਇੱਕ ਓੰਕਾਰ ਦਾ ਕੀ ਟੈਟੂ ਟਾਈਪ ਬਣਾਇਆ ਹੋਇਆ ਤੇ ਅੱਖਾਂ ਚ ਵੀ ਬਾਬੇ ਦੇ ਕੋਮਲਤਾ ਦਿਖਾਈ ਹੋਈ ਆ ਸਨ ਸਿਲਕ ਸਫਾਕ ਦਾੜੀ ਗੋਲ ਮਟੋਲ ਗੋਰੀਆਂ ਗੁਲਾਬੀ ਗੱਲਾਂ ਫਿਰ ਐਂਡ ਲਵਲੀ ਸੁਰਖ ਟਿਪਸ ਹੋਠ ਮੁਲਾਇਮ ਜੈਮੀ ਪੈਰ ਤੇ ਕੂਲੇ ਬਾਰ ਵੀ ਹੱਥ ਇਹ ਸਾਡੇ ਬਾਬੇ ਨਾਨਕ ਦੇ ਨਹੀਂ ਹੋ ਸਕਦੇ ਯਾ 28000 ਕਿਲੋਮੀਟਰ ਪੈਦਲ ਕੀਆ ਪੈਂਡਾ ਤੈਹ ਕਰਨ ਵਾਲਾ ਬਾਕੀ ਜਿਹੜਾ ਕਿ ਸਾਡਾ ਬਾਬਾ ਨਾਨਕ ਸੀ ਜਿਹੜਾ ਹਰ ਰੋਜ਼ 25 ਕਿਲੋਮੀਟਰ ਦੀ ਔਸਤ ਪੈਂਦੀ ਆ 22 ਸਾਲ ਸਫਰ ਦੇ ਵਿੱਚ ਰਹਿੰਦੇ ਆ ਤੇ ਮਗਰਲੇ 18 ਸਾਲ ਵੀ ਲੱਕ ਬੰਨ ਕੇ ਕਮਾਈ ਕਰਦੇ ਆ ਖੇਤੀ ਕਰਦੇ ਆ ਉਹ ਬਾਬੇ ਨਾਨਕ ਦਾ ਤੁਸੀਂ ਸੋਚ ਸਕਦੇ ਹੋ ਕਿ ਆ ਤਸਵੀਰਾਂ ਗਾ ਢਿੱਡ ਹੋ ਸਕਦਾ ਸਾਡਾ ਬਾਬਾ ਨਾਨਕ ਤਾਂ ਜੋਰ ਮਾਰ ਕੇ 60 70 ਕਿਲੋ ਦਾ ਹੋਣਾ ਹੈ ਬਾਕੀ ਬਾਬਾ ਨਾਨਕ ਗਿਆ ਸਫਰ ਦੇ ਦੌਰਾਨ ਦੋਸਤੋ ਕੀ ਆ ਭੁੱਖੇ ਤੇ ਆਏ ਵੀ ਰਹੇ ਕਿਉਂਕਿ ਕਿਸੇ ਢੰਗ ਰੋਟੀ ਮਿਲਦੀ ਸੀ ਕਿਸੇ ਢੰਗ ਮਿਲਦੀ ਨਹੀਂ ਸੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖ ਕੇ ਬਾਬੇ ਦਾ ਤਸੱਵਰ ਮਨ ਦੇ ਵਿੱਚ ਲੈ ਕੇ ਧਿਆਨ ਕਰਕੇ ਦੇਖੋ ਮੈਂ ਤਾਂ ਜਸਵੰਤ ਜਫਰ ਵਾਂਗੂ ਕਹੂੰ ਆ ਕਿ ਮਾਫ਼ ਕਰਨਾ ਸਾਡੇ ਲਈ ਬਹੁਤ ਮੁਸ਼ਕਲ ਹੈ ਨਾਨਕ ਦੀ ਅਸਲੀ ਤਸਵੀਰ ਦਾ ਧਿਆਨ ਧਰਨਾ ਪੈਂਡੇ ਦੀ ਧੂੜ ਨਾਲ ਲੱਤ-ਪੱਤ ਪਿੰਜਣੀਆਂ ਟਿੜਕੀਆਂ ਅੱਡੀਆਂ ਤੇ ਨੇਹਰੀਆਂ ਨਾਲ ਉਲਜੀ ਖੁਸ਼ਕ ਦਾੜੀ ਲੂਆਂ ਬਰਫਾਂ ਦੀ ਝੰਬੀ ਪਕਰੋੜ ਚਮੜੀ ਗੱਲਾਂ ਦਾ ਚਿਪਕਿਆ ਮਾਸ ਤੇ ਚਿਹਰੇ ਦੀਆਂ ਉਬਰੀਆਂ ਹੱਡੀਆਂ ਦੀ ਡੂੰਘ ਜਗਦਿਆਂ ਦਗਦਿਆਂ ਤੇਜ ਅੱਖਾਂ ਅੱਖਾਂ ਜੋ ਸਰਕਾਰ ਨੂੰ ਪਰਿਵਾਰ ਨੂੰ ਤੇ ਹਰ ਸੰਸਕਾਰ ਨੂੰ ਟਿੱਚ ਜਾਣਦੀਆਂ ਨੇ ਆ ਤਸਵੀਰ ਵਾਲਾ ਪਖੰਡੀਆਂ ਦਾ ਬਾਬਾ ਦੇਖ ਲੋ ਜਿਹਦੇ ਗਲ 'ਚ ਵੀ ਮਾਲਾ ਤੇ ਸਿਰ ਤੇ ਵੀ ਮਾਲਾ ਰੁਦਰਾਕਸ਼ ਦੀ ਪਾਈ ਆ ਰੁਦਰਾਕਸ਼ ਕਹਿੰਦੇ ਤਿਆਗ ਦਾ ਪ੍ਰਤੀਕ ਆ ਓਏ ਸਾਡਾ ਬਾਬਾ ਨਾਨਕ ਤਾਂ ਕਹਿੰਦਾ ਸੀ ਗ੍ਰਸਥ ਜੀਵਨ ਦੇ ਵਿੱਚ ਰਹਿ ਕੇ ਜ਼ਿੰਦਗੀ ਜਿਉ ਕੇ ਦਿਖਾਓ ਉਹ ਤਾਂ yogiyon ਤੇ siddhanu ਵੀ ਕਹਿ ਕੇ ਆਇਆ ਸੀ ਕਹਿੰਦੇ ਜਿੰਨਾ ਤੋਂ ਮੰਗ ਕੇ ਖਾਣੇ ਹੋ ਤੇ ਉਹਨਾਂ ਤੋਂ ਪਰਭਜ ਦੇ ਕਿਉਂ ਸਮਾਜ 'ਚ ਜਾ ਕੇ ਵਿਚਰੋ ਥੋੜੀ ਲੋੜ ਆ ਉਹਨਾਂ ਦਾ ਬੋਧੀ ਭਿਖੂਆਂ ਨੂੰ ਵੀ ਸਬਕ ਸਿਖਾਇਆ ਸੀ ਤੇ ਸਾਡੇ ਬਾਬੇ ਨਾਨਕ ਨੇ ਜਿਵੇਂ ਬੁੱਧ ਤੱਕ ਹੀ ਆ ਭਿਖ ਭਿਖ ਮੰਗਣੀ ਸਿਖਾ ਕੇ ਗਿਆ ਸਾਡੇ ਬਾਬੇ ਨਾਨਕ ਨੇ ਸਾਨੂੰ ਦਾਨੀ ਬਣਾਇਆ ਫਿਰ ਅੱਗੇ ਪਿਆ ਬਾਬੇ ਦੇ ਕਮੰਡਲ ਦੇਖ ਲੋ ਇਹ ਵੀ ਅੱਜ ਦੇ ਪੁਜਾਰੀ ਲਾਣੇ ਦੀ ਦੇਣ ਹੈ ਕਿ ਪੁਜਾਰੀ ਲਾਣੇ ਨੇ ਇਸੇ ਕਮੰਡਲ ਦੇ ਵਿੱਚੋਂ ਫਿਰ ਕੀ ਪਵਿੱਤਰ ਜਲ ਕੀ ਛਿੜਕਣ ਵਾਸਤੇ ਘਰੇ ਦੰਦੇ ਆ ਪ੍ਰਸ਼ਾਦ ਦੇ ਰੂਪ ਦੇ ਵਿੱਚ ਤੇ ਲੋਕਾਂ ਨੂੰ ਮੂਰਖ ਬਣਾਉਂਦੇ ਆ ਤੇ ਇਹਦੇ ਤਸਵੀਰ ਦੇ ਵਿੱਚ ਕੀ ਆ ਹੋਰ ਵੀ ਕਹਿੰਦੀ ਸੀ ਅਸੀਂ ਦੇਖਦੇ ਆ ਕਿ ਬਾਬੇ ਨਾਨਕ ਦੇ ਅੱਗੇ ਫੁੱਲ ਕੀ ਮਗਰ ਟੇਕੇ ਹੋਏ ਹੁੰਦੇ ਆ ਉਹ ਜਿਹੜਾ ਬਾਬਾ ਨਾਨਕ ਨਾ ਸੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਉਹ ਬਾਬੇ ਨਾਨਕ ਨੂੰ ਤੋੜੇ ਵੇ ਫੁੱਲ ਚੰਗੇ ਲੱਗਣਗੇ। ਬਾਕੀ ਆ ਮਾਲਾ ਬਾਰੇ ਜੇ ਗੱਲ ਕਰੀਏ ਤਾਂ ਬਾਬੇ ਨਾਨਕ ਨੇ ਤਾਂ ਜਨੇਊ ਪਾਉਣ ਤੋਂ ਵੀ 13 ਸਾਲ ਦੀ ਉਮਰ 'ਚ ਜਵਾਬ ਦਿੱਤਾ ਸੀ। ਐਸ ਪਟੋਲੇ ਜੇ ਬਾਬੇ ਦੇ ਮਖਮਲੀ ਰੇਸ਼ਮੀ ਕੱਪੜੇ ਪਾਏ ਹੋਇਆ ਤੇ ਪਿੱਛੇ ਸਹਰਾਣਾ ਲਾਇਆ ਹੋਇਆ ਤੁਹਾਨੂੰ ਲੱਗਦਾ ਕਿ ਸਾਡਾ ਬਾਬਾ ਕਿ ਐਹ ਜਿਹੇ ਮਖਮਲੀ ਕੱਪੜੇ ਪਾ ਕੇ ਲੋਕਾਂ 'ਚ ਬੈਠਦਾ ਹੋ ਬਲਕਿ ਇਹ ਜਿਹੜੀ ਤਸਵੀਰ ਆ ਇਹਦਾ ਤਸੱਵਰ ਕਰਕੇ ਦੇਖੋ ਕਿ ਤੁਹਾਨੂੰ ਅੱਜ ਦਾ ਪੁਜਾਰੀ ਤੇ ਪਖੰਡੀ ਲਾਣਾ ਦਿਸੂਗਾ ਜਿਨ੍ਹਾਂ ਦੇ ਪਿੱਛੇ ਕੀ ਆ ਵੱਡੀਆਂ-ਵੱਡੀਆਂ ਕੀ ਆ ਤਖਤ ਟਾਈ ਬਣਾਈਆਂ ਹੁੰਦੀਆਂ ਨੇ ਜਿੱਥੇ ਬੈਠ ਕੇ ਉਹ ਲੋਕਾਂ ਨੂੰ ਮੂਰਖ ਬਣਾਉਂਦੇ ਆ ਰੇਸ਼ਮੀ ਕੱਪੜੇ ਪਾਉਂਦੇ ਆ ਤੇ ਲੋਕਾਂ ਤੋਂ ਮੱਥੇ ਟਿਕਾਉਂਦੇ ਆ ਤੇ ਹੁਣ ਦੋਸਤੋ ਅਸਲ ਤਸਵੀਰ ਦੇ ਦਰਸ਼ਨ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਜਿੰਨੀਆਂ ਸਾਡੇ ਚ ਪ੍ਰਚਲਿਤ ਬਾਬੇ ਦੀ ਪਹਿਲਾਂ ਸਾਡੀ ਜ਼ਿਹਨ ਦੇ ਵਿੱਚ ਵਸਾਏ ਹੋਏ ਤਸੱਵਰ ਕੀਤੇ ਹੋਏ ਬਾਬੇ ਨਾਨਕ ਦੀਆਂ ਜਿਹੜੀਆਂ ਗਲਤ ਜਾਲੀ ਤਸਵੀਰਾਂ ਨੇ ਉਹਨਾਂ ਨੂੰ ਅਸੀਂ ਲਾ ਕੇ ਸੁੱਟ ਗਏ ਪਹਿਲਾਂ ਤਾਂ ਬੇਈ ਨਦੀ ਵਾਲੀ ਕੀ ਜ ਇਦੇ ਵਿੱਚ ਕੀ ਆ ਬਾਬਾ ਨਾਨਕ ਸਾਡੇ ਕੀ ਆ ਬਾਹਰੋਂ ਦੇ ਦਿਖਾਏ ਗਏ ਆ ਤੇ ਬਾਬੇ ਦੀ ਉਮਰ ਕਿੰਨੀ ਦਿਖਾਈ ਗਈ ਆ ਸਾਰੇ ਦੇਖ ਸਕਦੇ ਹੋ ਗੁਰਨਾਨਕ ਪਾਛੀ ਦੀ ਉਮਰ ਲਗਭਗ 80 ਸਾਲ ਦੇ ਕਰੀਬ ਦਿਖਾਈ ਗਈ ਆ ਇਹ ਅਸਲ 'ਚ ਗੁਰਨਾਨਕ ਪਾਛੀ ਜਦੋਂ ਬਈ ਨਦੀ ਦੇ ਵਿੱਚ ਜਾਂਦੇ ਆ ਤਾਂ ਉਸ ਸਮੇਂ ਉਹਨਾਂ ਦੀ ਉਮਰ ਦੋਸਤੋ ਜ਼ੋਰ ਮਾਰ ਕੇ ਕਿੰਨੀ ਸੀ ਵੱਧ ਤੋਂ ਵੱਧ 28 ਤੋਂ 30 ਸਾਲ ਦੇ ਵਿੱਚ ਵਿੱਚ ਕੀਆ ਗੁਰਨਾਨਕ ਪਾਛੀ ਦੀ ਉਮਰ ਸੀ 1499 ਦੇ ਵਿੱਚ ਉਹ ਕੀਆ ਲਗਭਗ ਉਦਾਸੀਆਂ ਤੋਂ ਨਿਕਲਦੇ ਆ ਉਸ ਤੋਂ ਪਹਿਲਾਂ ਦੀ ਤਸਵੀਰ ਆ ਜੇ ਲਾ ਕੇ ਚੱਲ ਗਏ 28 30 ਸਾਲ ਦਾ ਕੀ ਗੁਰਨਾਨਕ ਪਾਸ਼ਾ ਸੀ ਪਰ ਇਹ ਕੀ ਬੁੱਢੇ ਸਾਡੇ ਮਨ ਚ ਚਤਵਾਏ ਗਏ ਆ ਤੇ ਵਸਾਏ ਗਏ ਆ ਤਾਂ ਕਿ ਨੌਜੋੜ ਆਪਣੇ ਆਪ ਨੂੰ ਕਿ ਉਹ ਜਗ੍ਹਾ ਤੇ ਖੜਾ ਕਰਕੇ ਨਾ ਦੇਖਣ ਤੇ ਦੂਸਰੀ ਤਸਵੀਰ ਦੇਖ ਲਓ ਜਿਹਦੇ ਵਿੱਚ ਕੀ ਪਹਿਲੀ ਦਾਸੀ ਸਮੇ ਗੁਰਨਾਨਕ ਪਾਸ਼ਾ ਕੁਰੂ ਖੇਤਰ ਪਹੁੰਚਦੇ ਆ ਤੇ ਜਾ ਕੇ ਉੱਥੇ ਜਿਹੜੇ ਵੈਸ਼ਨਵ ਮਤ ਵਾਲੇ ਕੀ ਆ ਬ੍ਰਾਹਮਣ ਸੀ ਉਹਨਾਂ ਨਾਲ ਫਿਰ ਵਿਚਾਰ ਚਰਚਾ ਕਰਦੇ ਆ ਤੇ ਮੀਠ ਦਾ ਝਗੜਾ ਨਿਬੇੜਦੇ ਆ ਕਹਿੰਦੇ ਕੀ ਆ ਮਾਸ ਮਾਸ ਕਰ ਮੂਰਖ ਝਗੜਾ ਗਿਆਨ ਧਿਆਨ ਨਹੀਂ ਜਾਣਾ ਕੌਣ ਮਾਸ ਕੌਣ ਸਾਗ ਕਹਾਵੇ ਕਿਸਮੇ ਪਾਪ ਸਮਾਨੇ ਤਾਂ ਜਦੋਂ ਗੁਰਨਾਨਕ ਪਾਸ਼ਾ ਇਹ ਚਰਚਾ ਕਰਦੇ ਆ ਉਦੋਂ ਗੁਰਨਾਨਕ ਪਾਸ਼ਾ ਦੀ ਉਮਰ ਦੋਸਤੋ ਕਿੰਨੀ ਸੀ ਜੋਰ ਮਾਰ ਕੇ ਉਹਦੇ 30 ਸਾਲ ਦੇ ਕਰੀਬ ਕੀ ਗੁਰਨਾਨਕ ਪਾਸ਼ਾ ਦੀ ਉਮਰ ਸੀ ਜਾਣ ਵੇਲੇ ਕੁਰੂ ਖੇਤਰ ਪਹਿਲਾਂ ਜਾਂਦੇ ਆ ਉਸ ਤੋਂ ਅਗਲਾ ਜਿਹੜਾ ਪੜਾ ਸੀ ਉਹ ਹਰਦਵਾਰ ਦਾ ਸੀ ਜਿੱਥੇ ਜਾ ਕੇ ਕੀ ਆ ਉਹਨਾਂ ਨੇ ਪਿੱਤਰਾਂ ਨੂੰ ਜਿਹੜੇ ਪਾਣੀ ਦੰਦੇ ਸੀਗੇ ਸਮਾ ਕੇ ਮੂੰਹ ਕਰਕੇ ਬ੍ਰਾਹਮਣ ਉੱਥੇ ਫਿਰ ਗੁਰਨਾਨਕ ਪਾਸ਼ਾ ਨੇ ਪਿੱਤਰ ਪੂਜਾ ਦੇ ਕੀ ਆ ਪਖੰਡ ਦੇ ਖਿਲਾਫ ਫਿਰ ਉੱਥੇ ਕੀ ਕਿਹਾ ਸੀ ਕਹਿੰਦੇ ਜੋ ਮਹਾਨਾ ਘਰ ਮੁਹ ਹੈ ਘਰ ਮੁਹ ਹੈ ਪਿਤਰੀ ਦੇ ਅੱਗੇ ਵਸਤ ਸਿਆਣੀਆਂ ਪਿਤਰੀ ਚੋੜ ਕਰੇ ਵੱਡੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ ਨਾਨਕ ਅੱਗੇ ਸੋ ਮਿਲੈ ਜੋ ਖੱਟੇ ਘੱਲ ਕੇ ਠੱਗਾ ਜੇ ਤੂੰ ਠੱਗੀ ਮਾਰ ਮਾਰ ਕੇ ਆਪਣੇ ਪਿਤਰਾਂ ਨੂੰ ਕੀ ਪੂਜੀ ਜਾਂਣਾ ਨਾ ਉਹਨਾਂ ਨੂੰ ਕੀ ਚੜਾਵੇ ਝਟਾਉਣਾ ਤਾਂ ਥੋੜੇ ਪਿਤਰ ਕੀ ਉੱਥੇ ਸਾਰਾ ਕੁਝ ਕੀ ਸਿਆਣਿਆਂ ਜਾਂਦਾ ਤਾਂ ਆਹ ਦਰਗਾਹ ਜਾ ਕੇ ਤੂੰ ਆਦੇ ਪਿਤਰਾਂ ਨੂੰ ਵੀ ਚੋਰ ਬਣਾਈ ਜਾਂਣਾ ਤੇ ਉਹ ਕਹਿੰਦੇ ਆ ਕਿ ਜਿਹੜੇ ਵਿਚੋਲੇ ਦਾ ਕੰਮ ਕਰਦੇ ਆ ਨਾ ਜਿਹੜਾ ਪਖੰਡੀ ਸਾਧ ਲਾਣਾ ਜਿਹੜਾ ਕਿ ਇਹ ਵਿੱਚ ਬੈਠਾ ਉਸ ਰਾਤ ਕਰਾਉਂਦਾ ਤੇ ਦਖਸ਼ਨਾ ਲੈਂਦਾ ਉਹਨਾਂ ਦੇ ਵੀ ਕਹਿੰਦੇ ਹੱਥ ਵੱਡੇ ਜਾਣਗੇ ਤੇ ਅਸਲ ਦੇ ਵਿੱਚ ਉਹ ਦਰਗਾਹ ਦੇ ਵਿੱਚ ਉਹਨਾਂ ਲੋਕਾਂ ਨੂੰ ਪ੍ਰਵਾਨ ਕਰਨਾ ਜਿਹੜਾ ਕਿ ਉਹ ਇੱਥੇ ਕਮਾਈ ਕਰਦੇ ਆ ਜਿਹੜੀ ਇੱਥੇ ਕਮਾਈ ਕਰਕੇ ਜਾਂਦੇ ਉਹੀ ਉੱਥੇ ਪ੍ਰਵਾਨ ਹੋਣੇ ਤੇ ਇਹ ਕਹਿਣ ਵੇਲੇ ਸਾਡੇ ਗੁਰਨਾਨਕ ਪਾਛੇ ਦੀ ਉਮਰ ਦੋਸਤੋ ਕਿੰਨੀ ਸੀ ਸਾਰੀ 31 32 ਸਾਲ ਦੀ ਉਮਰ ਸੀ ਪਰ ਇੱਥੇ ਵੀ ਬਾਬਾ ਨਾਨਕ ਬਜ਼ੁਰਗ ਦਿਖਾਏ ਗਏ ਆ ਕਿੰਡਾ ਵੱਡਾ ਬਾਬੇ ਨਾਨਕ ਦਾ ਜੇਰਾ ਹੋ ਯਾਰ ਕਿ ਲੱਖਾਂ ਪੰਡਤਾਂ ਦੇ ਵਿੱਚ ਖੜਕੇ ਦਲੀਲ ਦੇ ਨਾਲ ਉਹਨਾਂ ਨੂੰ ਹਰਾਉਂਦੇ ਸੀ ਪਰ ਜੇ ਸ਼ਾਇਦ ਬਾਬਾ ਨਾਨਕ ਸਾਡੇ ਵਿੱਚ ਅੱਜ ਹੁੰਦੇ ਨਾ ਤਾਂ ਫੇਸਬੁੱਕ ਤੇ ਅੱਜ ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਉਦੋਂ ਲੋਕ ਚੰਗੇ ਸੀ ਜਿਹੜੇ ਕੀ ਹੈ ਬਾਬੇ ਨਾਨਕ ਦੇ ਨਾਲ ਵਿਚਾਰ ਚਰਚਾ ਕਰਦੇ ਸੀ ਗੁਰੂ ਨਾਨਕ ਪਾਸ਼ੇ ਨੇ ਤਾਂ ਹੀ ਕਿਹਾ ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ ਪਰ ਸਾਡੇ 'ਚ ਤਾਂ ਅੱਜ ਕੀ ਹੈ ਸੁਣਨ ਦਾ ਮੱਧ ਹੀ ਖਤਮ ਹੋ ਗਿਆ ਤੇ ਜਿਹੜੀ ਅਖੀਰਲੀ ਦਾਸੀ ਦੀ ਜੇ ਅਸੀਂ ਗੱਲ ਕਰੀਏ ਦੋਸਤੋ ਜਿਵੇਂ ਆ ਤਸਵੀਰਾਂ ਜਿਵੇਂ ਮੱਕੇ ਮਦੀਨੇ ਦੀ ਤਸਵੀਰ ਜਿਹੜੀ ਦਿਖਾਈ ਗਈ ਹੈ ਚ ਬਾਬਾ ਨਾਨਕ ਸਾਡਾ 80 ਸਾਲ ਤੋਂ ਉੱਪਰ ਦਾ ਲਗਭਗ ਦਿਖਾਇਆ ਜਾਂਦਾ ਪਰ ਗੁਰਨਾਨਕ ਪਾਸ਼ਾ ਦੀ ਉਮਰ ਮੱਕੇ ਮਦੀਨੇ ਚੌਥੀ ਦਾਸੀ ਦੇ ਵੇਲੇ ਲਗਭਗ ਦੋਸਤੋ 48 49 ਸਾਲ ਦੀ ਹੋਣੀ ਹੈ ਜਦੋਂ ਮੱਕੇ ਪਹੁੰਚਦੇ ਆ ਉਹ ਤੇ ਇਹਦੇ ਨਾਲ ਹੀ ਸੈਦਪੁਰ ਵਾਲਾ ਜਿਹੜਾ ਅਸੀਂ ਦੇਖਦੇ ਆ ਜਿੱਥੇ ਭਾਈ ਲਾਲੋ ਦੀ ਜਿਹੜੀ ਸਾਖੀ ਆਉਂਦੀ ਆ ਉਹਦੇ ਵਿੱਚ ਵੀ ਅਸੀਂ ਜਾਣਦੇ ਆ ਕਿ ਗੁਰਨਾਨਕ ਪਾਸ਼ਾ ਦੀ ਉਮਰ ਉਦੋਂ ਵੀ 48 ਸਾਲ ਦੇ ਕਰੀਬ ਸੀ ਪਰ ਤਸਵੀਰਾਂ ਦੇ ਵਿੱਚ ਅਸੀਂ 80 ਸਾਲ ਦੀ ਤਸਵੀਰ ਦਿਖਾ ਕੇ ਸਾਡੇ ਨਾਲ ਮਾਕੇ ਜਹਨ ਦੇ ਵਿੱਚ ਬਜ਼ੁਰਗ ਬਾਬਾ ਨਾਨਕ ਚਿਤਵਾਇਆ ਗਿਆ ਤੇ ਹਸਨ ਅਬਦਾਲ ਵਾਲੀ ਜਿਹੜੀ ਸਾਖੀ ਆ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਆ ਜਿੱਤੇ ਇੱਕ ਬਲੀ ਕੰਧਾਰੀ ਹੋਇਆ ਜਿਹੜਾ ਉਹਦਾ ਜਿਹੜਾ ਕੀ ਆ ਹਉਮੇ ਦਾ ਮਾਕੇ ਪਹਾੜ ਪੱਥਰ ਸੀ ਉਹਨੂੰ ਕੀ ਆ ਗੁਰੂ ਨਾਨਕ ਪਾਸ਼ਾ ਨੇ ਰੋਕਿਆ ਸੀ ਪਰ ਨੌਜਵਾਨਾਂ ਦੇ ਉਹਨਾਂ ਨਾਲੋਂ ਸਾਂਝ ਤੋੜਨ ਵਾਸਤੇ ਇਹ ਜਿਹੜੀਆਂ ਤਸਵੀਰਾਂ ਸਾਡੇ ਜਹਨ ਦੇ ਵਿੱਚ ਪਸਾਤੀਆਂ ਕਿਉਂਕਿ ਪੁਜਾਰੀ ਲਾਣੇ ਨੂੰ ਵੀ ਡਰ ਲੱਗਦਾ ਤੇ ਅਸੀਂ ਵੀ ਕਿਤੇ ਨਾ ਕਿਤੇ ਡਰਦੇ ਹਾਂ ਇਸੇ ਲਈ ਜਸਵੰਤ ਜਫਰ ਨੇ ਵੀ ਕਿਹਾ ਕਹਿੰਦਾ ਕੀ ਇਹ ਬਹੁਤ ਖਤਰਨਾਕ ਸਿੱਧ ਹੋ ਸਕਦਾ ਸਾਡੇ ਲਈ ਅਸਲ ਬਾਬਾ ਨਾਨਕ ਅਸੀਂ ਇਹ ਬਾਬੇ ਨਾਨਕ ਦਾ ਧਿਆਨ ਨਹੀਂ ਧਰ ਸਕਦੇ ਜੋ ਘਰਾਂ ਨੂੰ ਉਜਾੜ ਸਕਦਾ ਹੈ ਨਿਆਣੇ ਵਿਗਾੜ ਸਕਦਾ ਹੈ ਤੇ ਕਿਸੇ ਕਾਬੇ ਵੱਲ ਪੈਰ ਕਰਕੇ ਪ੍ਰਕਰਮਾਂ ਦੇ ਵਿੱਚ ਲੇਟਣ ਲਈ ਉਕਸਾ ਸਕਦਾ ਹੈ ਲਿਹਾਜਾ ਲੱਤਾਂ ਤੁੜਵਾ ਸਕਦਾ ਜਾਂ ਲੱਤਾਂ ਵੜਵਾ ਸਕਦਾ ਸ਼ਾਇਦ ਇਸੇ ਕਰਕੇ ਅਸੀਂ ਡਰਦੇ ਹਾਂ ਅਸੀਂ ਕਾਦੇ ਬਾਬੇ ਨਾਨਕ ਦੇ ਪੈਰੋਕਾਰ ਹੋਣੇ ਆ ਜੇ ਸਾਡੇ 'ਚ ਹਿੰਮਤ ਹੈ ਸਾਡਾ ਬਾਬਾ ਨਾਨਕ ਬਾਬਰ ਨੂੰ ਜਾਬਰ ਮੂੰਹ ਤੇ ਕਹਿੰਦਾ ਸੀ ਸਾਡਾ ਬਾਬਾ ਨਾਨਕ ਕੀ ਹੈ ਪ੍ਰਮਾਤਮਾ ਨੂੰ ਵੀ ਕਹਿ ਦਿੰਦਾ ਸੀ ਕਿ ਇਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ ਤੇ ਸਾਡੇ ਬਾਬੇ ਨਾਨਕ ਨੇ ਕਿਹਾ ਸੀ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਤਰ ਤਲੀ ਗਲੀ ਮੋਰੀਆਓ ਸ਼ਾਇਦ ਰਹਾ ਨੂੰ ਰੱਦ ਕੇ ਤੁਰਨ ਵਾਲੇ ਬਾਬੇ ਨਾਨਕ ਦੀਆਂ ਤਸਵੀਰਾਂ ਦਾ ਭਾਰ ਸਾਡੀਆਂ ਕੰਧਾਂ ਵੀ ਚਾਲ ਨਹੀਂ ਸਕਦੀਆਂ ਤੇ ਹੁਣ ਬਾਬੇ ਨਾਨਕ ਦੀ ਜਿਹੜੀ ਅਸਲ ਤਸਵੀਰ ਆ ਪਹਿਲਾਂ ਤਾਂ ਉਹ ਤਸਵੀਰ ਤੇ ਤੁਹਾਨੂੰ ਦਰਸ਼ਨ ਕਰਾਉਣਾ ਜਿਹੜੀ ਤਸਵੀਰ ਦੇ ਕੀ ਲਗਭਗ ਬਾਬੇ ਦੇ ਸ਼ਖਸੀਅਤ ਦੇ ਨੇੜੇ ਤੇੜੇ ਜ਼ਰੂਰ ਅਪੜਦੀ ਆ ਪਰ ਬਾਬੇ ਦੀ ਅਸਲ ਤਸਵੀਰ ਨਹੀਂ ਹੈ ਉਹ ਤਸਵੀਰ ਆ ਜਸਵੰਤ ਸਿੰਘ ਦੀ ਬਣਾਈ ਹੋਈ ਹੈ ਜਿਹੜੀ 1969 ਦੇ ਵਿੱਚ ਤਿਆਰ ਕੀਤੀ ਸੀ 500 ਸਾਲਾ ਜਨਮ ਦਿਹਾੜੇ ਤੇ ਬਾਬੇ ਤੇ ਤੇ ਸਰਕਾਰੀ ਅਧਿਕਾਰੀਆਂ ਨੇ ਜਦੋਂ ਇਹ ਤਸਵੀਰ ਨੂੰ ਦੇਖਿਆ ਸੀ ਕਿਉਂਕਿ ਉਹ ਤਸਵੀਰ ਕਿਸੇ ਸਰਕਾਰ ਵੱਲੋਂ ਇੱਕ ਜਾਰੀ ਕਰਨੀ ਸੀ ਉਹ ਮੁਕਾਬਲਾ ਕਰਾਇਆ ਗਿਆ ਸੀ ਤੇ ਜਿਹੜੇ ਪੈਨਲ ਚੁਣਨ ਵਾਸਤੇ ਰੱਖਿਆ ਗਿਆ ਸੀ ਜਦੋਂ ਉਹਨਾਂ ਨੇ ਤਸਵੀਰ ਦੇਖੀ ਤਾਂ ਪਹਿਲਾਂ ਤਾਂ ਹੈਰਾਨ ਹੋਏ ਕਿ ਕੀ ਬਣਾਇਆ ਕਿਉਂਕਿ ਬਾਕੀ ਸਾਰਿਆਂ ਨੇ ਕੀਆ ਸਾਰੇ ਉਹੀ ਪਟੋਲੇ ਜੇ ਬਾਬੇ ਦੀਆਂ ਤਸਵੀਰਾਂ ਬਣਾਈਆਂ ਸੀ ਪਰ ਜਦੋਂ ਜਸਵੰਤ ਸਿੰਘ ਨੂੰ ਪੁੱਛਿਆ ਗਿਆ ਤਾਂ ਇਸ ਤਸਵੀਰ ਦੇ ਵਿੱਚ ਦੋਸਤੋ ਜਸਵੰਤ ਸਿੰਘ ਨੇ ਇਸ ਪੂਰਾ ਬਾਬੇ ਨਾਨਕ ਦਾ ਸਫਰ ਤੇ ਉਹਦਾ ਫਲਸਫਾ ਸਾਰਾ ਐਕਸਪਲੇਨ ਕਰਤਾ ਸੀ ਤੇ ਤਸਵੀਰ ਸਾਨੂੰ ਦੱਸਦੀ ਕੀ ਆ ਇਹ ਅਸਲ ਬਾਬੇ ਨਾਨਕ ਦੀ ਕੀ ਆ ਪੈੜ ਦੀ ਤਸਵੀਰ ਆ ਜਿਹਦੇ ਵਿੱਚ ਇੱਕ ਕਾਮੇ ਦਾ ਕਿਰਤੀ ਦਾ ਇੱਕ ਪੈਰ ਦਿਖਾਇਆ ਪਿੰਜਣੀ ਦਿਖਾਈ ਆ ਤੇ ਬਿਆਈਆਂ ਵਾਲਾ ਪੈਰ ਇੱਕ ਸਧਾਰਨ ਚੱਪਲ ਚ ਦਰਸਾਇਆ ਤੇ ਜਿਹਦੇ ਵਿੱਚ ਕੀ ਆ ਇੱਕ ਪੈਰ ਬਾਬੇ ਦਾ ਮੈਦਾਨੀ ਏਰੀਆ ਚ ਦਾ ਤੇ ਦੂਸਰਾ ਜਿਹੜਾ ਪੈਰ ਆ ਉਹ ਪਹਾੜਾਂ ਦੇ ਉੱਤੋਂ ਦੀ ਲੰਘ ਰਿਹਾ ਕਿਉਂਕਿ ਬਾਬੇ ਦੇ ਹੌਸਲੇ ਨੂੰ ਤੇ ਬਾਬੇ ਦੀ ਤਾਕਤ ਨੂੰ ਦੱਸਦਾ ਕਿ ਉਹਨਾਂ ਦੇ ਸਫਰ ਨੂੰ ਬਿਆਨ ਕਰਨ ਵਾਲੀ ਤਸਵੀਰ ਆ ਤੇ ਇਹ ਤਸਵੀਰ ਸਾਡੀਆਂ ਸੈਲਫਾਂ ਤੇ ਆ ਨਹੀਂ ਸਕੀ ਕਿਉਂਕਿ ਪੁਜਾਰੀ ਲਾਣੇ ਨੇ ਇਹ ਤਸਵੀਰ ਸਾਡੀਆਂ ਸੈਲਫਾਂ ਤੇ ਪਹੁੰਚ ਨਹੀਂ ਦਿੱਤੀ ਤੇ ਬਾਬੇ ਦੀ ਜਿਹੜੀ ਅਸਲ ਤਸਵੀਰ ਆ ਉਹ ਦੋਸਤੋ ਕਿਹੜੀ ਆ ਗੁਰਬਾਣੀ ਆ ਗੁਰੂ ਨਾਨਕ ਪਾਸ਼ਾ ਨੇ ਵੀ ਕਿਹਾ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ ਬਾਬੇ ਨਾਨਕ ਦੀ ਬਾਣੀ ਨੂੰ ਨਾ ਦੋਸਤੋ ਕੰਧਾਂ ਦੇ ਉੱਤੇ ਬੇਸ਼ੱਕ ਕੀ ਆ ਜੜਾ ਕੇ ਲਾ ਲਓ ਤੇ ਆਪਣੇ ਜਵਾਕਾਂ ਨੂੰ ਦੇ ਅਰਥ ਜ਼ਰੂਰ ਸਮਝਾ ਦਿਓ ਉਹੀ ਬਾਬੇ ਨਾਨਕ ਦੀ ਅਸਲ ਤਸਵੀਰ ਆ ਔਰ ਰਲ ਕੇ ਘਰਾਂ ਦੁਕਾਨਾਂ ਲਾਇਬ੍ਰੇਰੀਆਂ ਵਿਦਿਅਕ ਸੰਸਥਾਵਾਂ ਤੇ ਚਿੱਤਰ ਗੈਲਰੀਆਂ ਦੇ ਵਿੱਚੋਂ ਕੰਧਾਂ ਤੇ ਲੱਗੇ ਹੋਏ ਬਜ਼ੁਰਗ ਬਾਬੇ ਨਾਨਕ ਦੀ ਤਸਵੀਰ ਨੂੰ ਉਤਾਰੀਏ ਉਹਨੂੰ ਜਲ ਪ੍ਰਵਾਹ ਜਾਂ ਅਗਨ ਭੇਂਟ ਕਰੀਏ ਤੇ ਮੰਗ ਕਰੀਏ ਐ ਜੀ ਪੀਸੀ ਵਾਲਿਆਂ ਤੋਂ ਵੀ ਕਿ ਬਾਬੇ ਨਾਨਕ ਦੀ ਤਸਵੀਰ ਆ ਜਿਹੜੀ ਜਿਹੜੀ ਪਖੰਡੀ ਲਾਣੇ ਨੇ ਪ੍ਰਚਾਰੀ ਆ ਉਹਨੂੰ ਤਸਵੀਰਾਂ ਦੇ ਵਿੱਚ ਜਾਂ ਕੈਲੰਡਰਾਂ ਦੇ ਉੱਤੇ ਸ਼ਬਾਉਣ ਤੇ ਮਨਾਹੀ ਕੀਤੀ ਜਾਵੇ ਤਾਂ ਕਿ ਸਾਡੀ ਸੋਚ ਬਾਬੇ ਨਾਨਕ ਦੇ ਰਾਹੀਂ ਜਾ ਕੇ ਕਿਤੇ ਪਖੰਡੀ ਲਾਣੇ ਤੱਕ ਨਾ ਜੁੜ ਜੇ ਕਿਉਂਕਿ ਜਿਹੜੀਆਂ ਤਸਵੀਰਾਂ 'ਚ ਪ੍ਰਚਲਿਤ ਆ ਉਹ ਬਾਬੇ ਨਾਨਕ ਦੇ ਸਿਧਾਂਤਾਂ ਦੇ ਬਿਲਕੁਲ ਹੀ ਉਲਟ ਨੇ ਜਿੱਥੇ ਬਾਬੇ ਨਾਨਕ ਨੂੰ ਜਾਦੂਗਰ ਬਣਾ ਰੱਖਿਆ ਅੱਜ ਲੋੜਾ ਨੁਕਰੇ ਲੱਗੇ ਹੋਏ ਬਜ਼ੁਰਗ ਬਾਬੇ ਨਾਨਕ ਦੀ ਬਜਾਏ ਗੱਬਰੂ ਬਾਬੇ ਨਾਨਕ ਨੂੰ ਕੇਂਦਰ 'ਚ ਲੈ ਕੇ ਆਈਏ ਤੇ ਉਹਦੇ ਤਸੱਬਰ ਨੂੰ ਨੌਜਵਾਨਾਂ ਦੇ ਮਾਣਾਂ 'ਚ ਬਸਾਈਏ ਕਿਉਂਕਿ ਜਿਹੜੀ ਕ੍ਰਾਂਤੀ ਆ ਨੌਜਵਾਨ ਲੈ ਕੇ ਆਉਂਦੇ ਆ ਤੇ ਬਾਬੇ ਨਾਨਕ ਦਾ ਪ੍ਰਭਾਵ ਅਸੀਂ ਸਾਰੇ ਜਾਣਦੇ ਆ ਕਿਉਂਕਿ ਕਿਸੇ ਬੰਦੇ ਦਾ ਪ੍ਰਭਾਵ ਜੇ ਦੇਖਣਾ ਹੋਵੇ ਤਾਂ ਉਹਦੇ ਜੰਮਣ ਤੋਂ ਪਹਿਲਾਂ ਦਾ ਸਮਾਂ ਉਹਦੇ ਵਿਚਰਨ ਦਾ ਸਮਾਂ ਤੇ ਉਹ ਤੋਂ ਬਾਅਦ ਕੀ ਚੇਂਜ ਆਇਆ ਤਾਂ ਬਾਬੇ ਨਾਨਕ ਨੇ ਸਾਰਾ ਜੋਗ ਪਲਟੀ ਕਰਤਾ ਸੀ ਆਪਣੇ ਸਮੇਂ ਦੇ ਵਿੱਚ ਵਿੱਚ ਤੇ ਇਕੱਲੇ ਦੀ ਤਾਕਤ ਦਾ ਅਹਿਸਾਸ ਕਰਾ ਕੇ ਗਿਆ ਸੀ ਇਸ ਕਰਕੇ ਇਕੱਲੇ-ਇਕੱਲੇ ਨੂੰ ਮੈਂ ਬੇਨਤੀ ਕਰਦਾ ਕਿ ਬਾਬੇ ਨਾਨਕ ਦੇ ਗਲਤ ਅਕਸ਼ ਨੂੰ ਆਪਣੇ ਮਨਾਂ ਚੋਂ ਉਖਾੜ ਕੇ ਸੁੱਟੀਏ ਤੇ ਨੌਜਵਾਨ ਬਾਬੇ ਨਾਨਕ ਦੇ ਤਸੱਵਰ ਨੂੰ ਆਪਣੇ ਤੇ ਆਪਣੇ ਬੱਚਿਆਂ ਦੇ ਮਨਾਂ ਦੇ ਵਿੱਚ ਵਸਾਈ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਤੇ ਰੁਪਿੰਦਰ ਸਿੰਘ ਨੇ ਸ਼ਿਗਨਾਉ ਦੇਵ ਜੀ ਦੀ ਤਸਵੀਰ ਨੂੰ ਲੈ ਕੇ ਕੁਝ ਟਿੱਪਣੀਆਂ ਕੀਤੀਆਂ ਨੇ ਹੁਣ ਇਹ ਟਿੱਪਣੀਆਂ ਜਿਹੜੀਆਂ ਨੇ ਇਹ ਵਿਵਾਦਿਤ ਵੀ ਨਜ਼ਰ ਆ ਰਹੀਆਂ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਵਿਵਾਦ ਵੀ ਖੜਾ ਹੋ ਰਿਹਾ ਹੈ ਇਹਨਾਂ ਮਸਲਿਆਂ ਨੂੰ ਲੈ ਕੇ ਲਗਾਤਾਰ ਵਿਰੋਧਾਤਮਕ ਭਾਵ ਵੀ ਜਿਹੜਾ ਉਹ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ ਪਰ ਇਸ ਦੇ ਬਾਵਜੂਦ ਥੋੜੀ ਕੀ ਰਾਏ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਰੁਪਿੰਦਰ ਨੇ ਕਿਹਾ ਉਹ ਸਹੀ ਹੈ ਜਾਂ ਗਲਤ ਹੈ ਆਪਣੀ ਰਾਏ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਬਣੇ ਰਹੋ 1 India Punjabi